ਹਾਂਜੀ ਬਾਈ ਜੀ।
ਨਿਊਜ਼ 18 ਤੁਹਾਡੇ ਕੋਲੇ ਆ ਰਹੀ ਸੀ ਇਸ
ਭਰਾ, ਮੈਨੂੰ ਤਾਂ ਹਨੇਰੇ 'ਚ ਪਤਾ ਨਹੀਂ ਲੱਗਿਆ ਸੂਰਜ ਬਾਈ ਆ।
ਕੀ ਹਾਲ ਚਾਲ ਹੈ?
ਹੋਰ ਠੀਕ ਹੋ?
ਹਾਂ, ਚਲੋ ਬੜਾ ਹੀ ਵਧੀਆ ਐਫਰਟ ਤੁਹਾਡੀ ਯਾਰ, ਤਿੰਨ ਚਾਰ ਜਗ੍ਹਾ ਤੇ ਵਿਜ਼ਿਟ ਕੀਤਾ ਤੁਹਾਡੇ।
ਅੱਛਾ।
ਤੇ ਤੁਹਾਡੇ ਕੋਲੇ ਆ ਰਹੇ ਸੀ ਨਾ।
ਨਾ ਸਾਨੂੰ ਪਹਿਲਾਂ ਪਤਾ ਹੁੰਦਾ, ਅਸੀਂ ਠੰਡਾ ਠੰਡਾ ਲਿਆਉਂਦੇ ਪਿਆਉਂਦੇ ਬਾਈ।
ਚਲੋ ਕਰਦੇ ਆ, ਸਾਈਡ ਤੇ ਗੱਲਬਾਤ ਕਰਦੇ ਆ।
ਧੰਨਵਾਦ ਜੀ ਤੁਹਾਡਾ। ਠੀਕ ਆ ਬਾਈ, ਓਕੇ ਬਾਈ।
ਆ ਯਾਰ ਨਹੀਂ ਕੇਲੇ ਕੋਲੇ ਤਾਂ ਪਏ ਆ ਬਾਈ।
ਚਲੋ ਕੋਈ ਨਹੀਂ ਬਾਈ, ਕੋਈ ਗੱਲ ਨਹੀਂ, ਪਹਿਲਾਂ ਹੀ ਹੋਰ ਠੀਕ ਆ, ਧੰਨਵਾਦ ਵੀਰ।
ਨਹੀਂ ਨਹੀਂ, ਸਹੀ ਗੱਲ ਆ। ਮੈਂ ਮੁੜ ਕੇ ਨਾ ਤੜਕੇ ਮੈਂ ਕਿਹਾ ਯਾਰ, ਮੈਂ ਕਿਹਾ ਉਹ ਆ ਯਾਰ, ਮੈਂ ਕਿਹਾ ਤਾਂ ਹੀ ਫਿਰ ਅੱਜ ਮੈਂ ਹੁਣ ਪਹਿਲਾਂ ਹੀ ਰੋਕ ਲਿਆ।
ਨਹੀਂ ਚਲੋ ਬਾਈ, ਤੁਹਾਡਾ ਬਹੁਤ ਬਹੁਤ ਸਹਿਯੋਗ ਆ ਹਨਾ, ਚਲੋ ਭਰਾਵਾਂ ਦਾ ਸਹਿਯੋਗ ਹੀ ਆ ਬਾਈ।
ਨਹੀਂ ਆ ਨਾ, ਮੈਂ ਪਰਸੋਂ ਵੀ ਵੇਖਿਆ ਬਾਈ ਆ ਗਿਆਨੀ ਖੜਾ ਸੀ ਤੇ ਮੈਂ ਪਰਸੋਂ ਮੈਂ ਕੱਲਾ ਸੀ, ਮੈਂ ਭਰਾਵਾ ਮੈਂ ਤੇ
ਹਾਂ ਹਰਵਿੰਦਰ।
ਦੱਸੋ, ਗੱਡੀਆਂ ਇਹਨਾਂ ਨੇ ਕੀ ਰੋਕਣੀਆਂ ਨਹੀਂ, ਸਾਰੀਆਂ ਰੋਕਦੇ ਆ ਇਹ।
ਹਾਂਜੀ ਹਾਂਜੀ ਬਾਈ।
ਵਾਪਸ ਤਾਂ ਨਹੀਂ ਤੁਰਤੀ। ਚਲ ਕੋਈ ਗੱਲ ਇਹ ਹੈ।
ਉਹ ਬਾਈ ਗੱਡੀ ਨਹੀਂ ਰੋਕੀ। ਹਾਂਜੀ, ਗੱਡੀ ਨਹੀਂ ਰੋਕੀ।
ਹਾਂ, ਇੱਕ ਮਿੰਟ।
ਗੱਡੂ ਆਇਆ, ਤੁਰ ਕੇ ਆਉਣੇ ਉਧਰ। ਲੈ ਜਾਓ। ਨਹੀਂ ਨਹੀਂ, ਵੈਸੇ ਹੀ ਤੁਰ ਕੇ ਆਉਣੇ ਨਾ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਲਾਲ ਜੀ, ਕੀ ਕੰਮ ਕਰ ਰਹੀ ਕਮੇਟੀ ਤੁਹਾਡੀ?
ਬਈ ਸਾਡੇ ਪਿੰਡ ਜਿਹੜੀ ਕਮੇਟੀ ਬਣੀ ਹੈਗੀ, ਇਹ ਘੱਟੋ ਘੱਟ ਵੀ ਇਹਦੇ ਵਿੱਚ 150 ਤੋਂ 200 ਵਲੰਟੀਅਰ ਹੈਗੇ, ਜਿਹੜੇ ਅੱਡ ਅੱਡ ਗਰੁੱਪਾਂ ਦੇ ਵਿੱਚ ਵੰਡੇ ਹੈਗੇ, ਚਾਰ ਗਰੁੱਪ ਬਣਾਏ ਹੈ। ਜਿਹੜੀ ਤਾਂ ਹੈਗੇ ਸਾਡਾ ਜੀ ਐਕਸ਼ਨ ਗਰੁੱਪ ਆ, ਉਹਦੇ 'ਚ 20 ਵਲੰਟੀਅਰ ਹੈਗੇ। ਉਹਨਾਂ ਦਾ ਕੰਮ ਹੁੰਦਾ ਵੀ ਨਸ਼ੇ ਵੇਚਣ ਵਾਲਿਆਂ ਦੀ ਸ਼ਨਾਖਤ ਕਰਨੀ, ਪਿੰਡ ਦੇ ਵਿੱਚ ਜਿਹੜੇ ਗੈਰ ਬੰਦੇ ਹੈਗੇ ਆ, ਗਲਤ ਬੰਦਾ ਸ਼ੱਕੀ ਵਿਅਕਤੀ ਲੱਗਦਾ, ਉਹਨਾਂ ਦਾ ਪਿੱਛਾ ਕਰਨਾ, ਪਿੱਛਾ ਕਰਕੇ ਫੜਨਾ, ਉਹਨਾਂ ਦੀ ਪੁੱਛ-ਦੱਸ ਕਰਨੀ, ਜੇ ਕੋਈ ਉਹਨਾਂ ਤੋਂ ਨਿਕਲਦਾ ਤਾਂ ਉਹਨੂੰ ਪੁਲਿਸ ਦੇ ਹਵਾਲੇ ਕਰਨਾ ਜੀ। ਇੱਕ ਸਾਡੇ ਹੈਗੀ ਮੈਡੀਕਲ ਗਰੁੱਪ। ਮੈਡੀਕਲ ਗਰੁੱਪ ਦਾ ਕੰਮ ਹੈਗਾ ਜੀ, ਮੈਡੀਕਲ ਗਰੁੱਪ ਮੇਰੇ ਕੋਲੇ ਆ, ਮੇਰੇ ਅੰਡਰ ਹੈਗੇ 10 ਬੰਦੇ, ਅਸੀਂ ਟੀਮ ਹੈਗੀ ਸਾਡੇ ਬੰਦਿਆਂ ਦੀ। ਅਸੀਂ ਕੀ ਕਰਨਾ ਜੀ, ਅਸੀਂ ਜਿਹੜੇ ਬੱਚੇ ਨਸ਼ੇ ਤੋਂ ਪੀੜਤ ਹੈਗੇ, ਪਹਿਲਾਂ ਉਹਨਾਂ ਦੀ ਸ਼ਨਾਖਤ ਕਰਦੇ ਹਾਂ ਜੀ। ਸ਼ਨਾਖਤ ਕਰਕੇ ਫਿਰ ਉਹਨਾਂ ਦੇ ਪਰਿਵਾਰ ਨਾਲ ਰਾਬਤਾ ਕਾਇਮ ਕਰਦੇ ਹਾਂ, ਫਿਰ ਉਹਨਾਂ ਨੂੰ ਸਮਝਾਉਂਦੇ ਹਾਂ। ਫਿਰ ਅਸੀਂ ਉਹਨਾਂ ਨੂੰ ਜਦੋਂ ਉਹ ਐਗਰੀ ਹੋ ਜਾਂਦੇ ਸਾਡੇ ਨਾਲ ਨਸ਼ੇ ਦੇ ਬੁਰੇ ਪ੍ਰਭਾਵਾਂ ਬਾਰੇ ਦੱਸ ਕੇ ਜੀ, ਫਿਰ ਅਸੀਂ ਉਹਨਾਂ ਨੂੰ ਕਰਦੇ ਹਾਂ ਜੀ ਗਿੱਦੜਬਾਹਾ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਉਣੇ, ਨਸ਼ਾ ਛੁਡਵਾਉਂਦੇ ਜੀ।
ਅੱਛਾ, ਕਿੰਨੀ ਕੁ ਪੁਲਿਸ ਕਿੰਨੀ ਸਪੋਰਟ ਕਰਦੀ ਹੈ?
ਪੁਲਿਸ ਸਪੋਰਟ ਕਰ ਰਹੀ ਹੈ ਜੀ, ਬਹੁਤ ਸਪੋਰਟ ਕਰ ਰਹੀ ਹੈ। ਪਰ ਦੇਖੋ ਜੀ, ਜੇ ਦੇਖੀਏ ਤਾਂ ਆਪਾਂ ਕੰਮ ਇਹ ਪੁਲਿਸ ਦਾ ਸਾਰਾ, ਪਿੰਡਾਂ ਦੇ ਲੋਕਾਂ ਦਾ ਕੰਮ ਨਹੀਂਗਾ। ਸਾਰੇ ਬੰਦੇ ਕੰਮਾਂ ਧੰਦਿਆਂ ਵਾਲੇ ਹੈਗੇ, ਆਪਦੇ ਟਾਈਮ ਕੱਢ ਕੇ ਥੋੜ੍ਹਾ ਥੋੜ੍ਹਾ ਆਉਂਦੇ ਹੈਗੇ, ਪਰ ਫਿਰ ਵੀ ਕਰ ਰਹੀ ਹੈ ਸਪੋਰਟ ਜੀ।
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ, ਪਿੰਡ ਸਾਡਾ ਮੇਰਾ ਗੁਰੂਸਰ ਹੈ ਜੀ, ਬਲਾਕ ਗਿੱਦੜਬਾਹਾ, ਤਹਿਸੀਲ ਮੁਕਤਸਰ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਸਾਹਿਬ।
ਕੀ ਕਹਿਣਾ ਚਾਹੋਗੇ, ਜਿਹੜੀ ਕਮੇਟੀ ਬਣਾਈ ਹੈ ਨਸ਼ਾ ਰੋਕੂ ਨਿਗਰਾਨ ਕਮੇਟੀ, ਕੀ ਕੰਮ ਹੈ ਇਹਦਾ ਤੇ ਕਿਵੇਂ ਰੋਕ ਰਹੇ ਹੋ ਨਸ਼ਾ?
ਇਹ ਸਾਡੇ ਪਿੰਡ ਦੀ ਪਹਿਲ ਕਦਮੀ ਹੈ ਜੀ ਪੂਰੇ punjab ਦੇ ਵਿੱਚੋਂ, ਤੇ ਇਹ ਮੁੰਡਿਆਂ ਨੇ ਰਲ ਕੇ ਤੇ ਸਾਡੇ ਸੀਨੀਅਰ ਬੰਦਿਆਂ ਨੇ ਰਲ ਕੇ, ਕੁਝ ਸਾਡੇ ਵਿੱਚ ਰਿਟਾਇਰ ਮੁਲਾਜ਼ਮ ਹੈ ਜੀ, ਉਹਨਾਂ ਦੇ ਵੀ ਐਸੋਸੀਏਸ਼ਨ ਬਣੀ ਹੈ ਜੀ, ਸਾਰਿਆਂ ਦਾ ਸਾਨੂੰ ਸਾਥ ਹੈ ਜੀ। ਤੇ ਇਹ ਬੰਦੇ ਸਾਡੇ ਸਾਰੇ 24 ਘੰਟੇ ਤਿਆਰ ਰਹਿੰਦੇ ਆ, ਹਰ ਇੱਕ ਪੱਖੋਂ ਹਰ ਇੱਕ ਦੀ ਹਾਜ਼ਰੀ 'ਚ ਰਹਿੰਦੇ ਆ।
ਕਿੰਨੇ ਕੁ ਨਾਕੇ ਪਿੰਡ ਚ ਲਾਏ ਹੋ ਤੁਸੀਂ?
ਪਿੰਡ 'ਚ ਸਾਡੇ ਨਾਕੇ ਤਕਰੀਬਨ 12 ਤੋਂ 13 ਲੱਗਦੇ ਆ ਜੀ।
ਅੱਛਾ, ਕਿਵੇਂ ਕਿਵੇਂ ਕੰਟਰੋਲ ਕਰ ਰਹੇ ਹੋ? ਪਿੰਡ 'ਚ ਕੋਈ ਬੰਦਾ ਵੇਚਦਾ, ਉਹਨੂੰ ਕਿਸ ਤਰੀਕੇ ਨਾਲ ਡੀਲ ਕਰਦੇ ਹੋ?
ਜਿਹੜਾ ਵੇਚਦਾ ਜੀ, ਪਹਿਲਾਂ ਉਹਨੂੰ ਅਸੀਂ ਇੱਜ਼ਤ ਮਾਨ ਨਾਲ ਕਹਿੰਦੇ ਹਾਂ ਜੀ, ਪਿਆਰ ਨਾਲ ਪੁੱਛਦੇ ਦੱਸਦੇ ਹਾਂ। ਜੇ ਉਹ ਨਹੀਂ ਮੰਨਦਾ ਫਿਰ ਅਸੀਂ ਉਹਦੀ ਰੈਕੀ ਕਰਦੇ ਹਾਂ, ਉਹਦੇ ਬਾਰੇ ਅਸੀਂ ਗੁਪਤ ਸੂਚਨਾ ਰੱਖਦੇ ਹਾਂ ਜੀ, ਹੋਰ ਲੋਕਾਂ ਨੂੰ ਪੁਲਿਸ ਨੂੰ ਵੀ ਇਨਫੋਰਮ ਕਰਦੇ ਹਾਂ ਜੀ। ਤੇ ਉਸ ਤੋਂ ਬਾਅਦ ਜਦੋਂ ਸਾਡੇ ਉਹ ਬੰਦਾ ਟਰੈਪ 'ਚ ਆ ਜਾਂਦਾ ਜੀ, ਟਰੈਪ ਵੀ ਲੱਗਦਾ ਉਹ 'ਤੇ, ਫਿਰ ਅਸੀਂ ਉਹਨੂੰ ਚੱਕ ਕੇ ਅਸੀਂ ਪੁਲਿਸ ਨੂੰ ਇਨਫੋਰਮ ਕਰਕੇ ਪੁਲਿਸ ਨੂੰ ਫੜਾ ਦਿੰਦੇ ਹਾਂ ਜੀ।